ਆ ਜਿਹੜੇ ਪੀ ਆਰ ਟੀ ਸੀ ਆ ਜਾਂ ਪੰਜਾਬ ਰੋਡਵੇਜ਼ ਆ, ਇਹਦੇ ਵਿੱਚ ਜਿਹੜੇ ਕੰਡਕਟਰ
ਉਹ ਮੰਗ ਕਰ ਰਹੇ ਸੀਗੇ ਵੀ ਦਿੱਲੀ ਤੋਂ ਲਿਆ ਕੇ ਬੱਸਾਂ ਪਾਉਣ ਦੀ ਬਜਾਏ ਮਹਿਕਮੇ ਦੇ ਵਿੱਚ ਪੰਜਾਬ ਸਰਕਾਰ
ਬਣ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਊਗਾ। ਧੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੁਲਣਗੀਆਂ ਰੁਲਣਗੀਆਂ ਲੋਕਾਂ ਦੀਆਂ ਪੱਗਾਂ ਨਹੀਂ ਰੁਲਣਗੀਆਂ, ਟੈਂਕੀਆਂ ਦਾ ਕਰਨਾ ਨਹੀਂ ਪਊਗਾ। ਕੱਚੇ ਕਾਮਿਆਂ ਨੂੰ ਅਸੀਂ ਪੱਕੇ ਕਰਾਂਗੇ। ਤੇ ਆਪਾਂ ਜਾਣਦੇ ਹਾਂ ਵੀ ਆ ਜਿਹੜੇ ਪੀ ਆਰ ਟੀ ਸੀ ਆ ਜਾਂ ਪੰਜਾਬ ਰੋਡਵੇਜ਼ ਆ, ਇਹਦੇ ਵਿੱਚ ਜਿਹੜੇ ਕੰਡਕਟਰ ਡਰਾਈਵਰ ਨੇ, ਉਹ ਜ਼ਿਆਦਾ ਗਿਣਤੀ ਵਿੱਚ ਠੇਕੇ ਤੇ ਕੰਮ ਕਰਦੇ ਨੇ। ਉਹ ਆਪਣੀ ਪੱਕੀ ਨੌਕਰੀ ਦੀ, ਰੁਜ਼ਗਾਰ ਦੀ ਮੰਗ ਕਰਦੇ ਸੀ, ਪਰ ਭਗਵੰਤ ਮਾਨ ਸਰਕਾਰ ਉਲਟਾ ਫੈਸਲਾ ਲੈ ਆਈ ਕਿ ਕਿਲੋਮੀਟਰ ਸਕੀਮ ਤੇ ਬੱਸਾਂ ਚਲਾਵਾਂਗੇ। ਕਿਲੋਮੀਟਰ ਸਕੀਮ
ਅੱਜ ਠੀਕਰੀ ਵਾਲਾ ਚੌਂਕ ਮਾਨਸਾ ਦੇ ਵਿੱਚ ਜਿਹੜਾ ਅਸੀਂ ਪ੍ਰਦਰਸ਼ਨ ਕੀਤਾਗਾ, ਕੱਲ ਸੰਗਰੂਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਪੀ ਆਰ ਟੀ ਸੀ ਦੇ ਕੱਚੇ ਵਰਕਰ ਸੀਗੇ, ਮਾਨ ਸਰਕਾਰ ਜਿਹੜੀ ਅ, ਕਿਲੋਮੀਟਰ ਵਾਲੀ ਨਵੀਂ ਸਕੀਮ ਲੈ ਕੇ ਆ ਰਹੀ ਆ ਤੇ ਜਿਹਦੇ ਵਿੱਚ ਮਾਨ ਸਰਕਾਰ ਦਿੱਲੀ ਤੋਂ ਲਿਆ ਕੇ ਬੱਸਾਂ ਪਾ ਰਹੀ ਆ ਪੰਜਾਬ ਦੇ ਵਿੱਚ, ਤੇ ਸਾਡੇ ਜਿਹੜੇ ਪੀ ਆਰ ਟੀ ਸੀ ਦੇ ਕੱਚੇ ਵਰਕਰ ਨੇਗੇ, ਉਹ ਮੰਗ ਕਰ ਰਹੇ ਸੀਗੇ ਵੀ ਦਿੱਲੀ ਤੋਂ ਲਿਆ ਕੇ ਬੱਸਾਂ ਪਾਉਣ ਦੀ ਬਜਾਏ ਮਹਿਕਮੇ ਦੇ ਵਿੱਚ ਪੰਜਾਬ ਸਰਕਾਰ ਆਪਦੀਆਂ ਬੱਸਾਂ ਪਾਵੇ ਤੇ ਉਹਨਾਂ ਨੂੰ ਪੱਕਾ ਰੁਜ਼ਗਾਰ ਦਿੱਤਾ ਜਾਵੇ। ਤੇ ਇੱਥੋਂ ਦੇ ਮਾ- ਮਾਨ ਸਰਕਾਰ ਨੇ ਬਦਲੇ ਦੇ ਵਿੱਚ ਉਹਨਾਂ ਤੇ ਅੰਨ੍ਹਾ ਤਸ਼ੱਦਦ ਢਾਹਿਆ ਹੈਗਾ। ਸਾਡੀ ਨੌਜਵਾਨੀ ਦੀਆਂ ਪੱਗਾਂ ਰੋਲੀਆਂ ਗਈਆਂ, ਪੈਂਟਾਂ ਉਤਾਰੀਆਂ ਗਈਆਂ। ਇਸ ਕਰਕੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਜਿਹੜਾ ਉਹ ਪ੍ਰਦਰਸ਼ਨ ਕੀਤਾਗਾ। ਤੇ ਦੂਸਰਾ ਜਿਹੜਾ ਉੱਥੇ ਹੀ ਮਤਲਬ ਕਿ ਸਾਡਾ ਪੱਤਰਕਾਰ ਵੀਰ ਜਿਹੜਾ ਕਵਰੇਜ ਕਰ ਰਿਹਾ ਸੀਗਾ, ਉਹਦੇ ਪ੍ਰਸ਼ਾਸਨ ਵੱਲੋਂ ਥੱਪੜ ਮਾਰਿਆ ਜਾਂਦਾਗਾ। ਅਸੀਂ ਮੰਗ ਕਰਦੇ ਹਾਂ ਵੀ ਉਹਨੂੰ ਇਨਸਾਫ ਦਿੱਤਾ ਜਾਵੇ। ਤੇ ਤੀਸਰਾ ਜਿਹੜਾ ਕੁਲਦੀਪ ਧਾਲੀਵਾਲ ਸਰਕਾਰ ਦੇ ਐਮਐਲਏ ਨੇ ਅਜਨਾਲੇ ਦੇ ਵਿੱਚ ਇੱਕ ਐਮ ਇੱਕ ਮਤਲਬ ਕਿ ਐਸਐਚਓ ਨੂੰ ਭੱਦੀ ਸ਼ਬਦਾਵਲੀ ਵਰਤੀ ਹੈਗੀ, ਉਹਦੀ ਵੀ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਆਂਗੇ ਤੇ ਅਸੀਂ ਮੰਗ ਕਰਦੇ ਹਾਂ ਪੀਆਰਟੀਸੀ ਦੇ ਵਰਕਰਾਂ ਨੂੰ ਪੱਕੇ ਕੀਤਾ ਜਾਵੇ।